ਬਹੁਤ ਮਾੜੀ ਖਬਰ, ਮਨ ਬਹੁਤ ਉਦਾਸ ਹੈ ਕਿ ਜਿਹੜੀ ਆਪਾਂ ਲਗਾਤਾਰ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਸੀਗੇ ਕਿ ਇੱਕ ਪੰਜ ਸਾਲ ਦਾ ਬੱਚਾ ਜਿਹੜਾ ਨਿਊ ਦੀਪਨਗਰ ਤੋਂ ਕਿਡਨੈਪ ਹੋਇਆ, ਤਾਂ ਉਸ ਦੀ ਹੁਣ ਲਾਸ਼ ਮਿਲੀ ਹੈ। ਮ੍ਰਿਤਕ ਅਵਸਥਾ ਦੇ ਵਿੱਚ ਉਹ ਬੱਚਾ ਮਿਲਿਆ ਹੁਸ਼ਿਆਰਪੁਰ ਅ, ਰਹੀਮਪੁਰ ਸ਼ਮਸ਼ਾਨ ਘਾਟ ਬਾਹਰਲੀ। ਅਸੀਂ ਤਸਵੀਰਾਂ ਤੁਹਾਡੇ ਨਾਲ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਹੁਤ ਜ਼ਿਆਦਾ ਮਨ ਉਦਾਸ ਹੈ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ ਤੇ ਲੋਕਾਂ ਵੱਲੋਂ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਉਸ ਕਾਤਲ ਨੂੰ ਵੀ ਉਹੀ ਬਣਦੀ ਜਿਹੜੀ ਉਹ ਸਜ਼ਾ ਦਿੱਤੀ ਜਾਵੇ ਜੋ ਉਸਨੇ ਉਹ ਬੱਚੇ ਦੇ ਨਾਲ ਰਵੱਈਆ ਕੀਤਾ ਹੈ। ਸੋ ਦੋਸਤੋ, ਤੁਸੀਂ ਵੀ ਆਵਾਜ਼ ਬੁਲੰਦ ਕਰੋ, ਸਰਕਾਰ ਤੱਕ, ਪ੍ਰਸ਼ਾਸਨ ਤੱਕ ਅਸੀਂ ਆਵਾਜ਼ ਪਹੁੰਚਾਈਏ ਕਿ ਇਸ ਜਿਸ ਨੇ ਇਹ ਘਟੀਆ ਕੰਮ ਕੀਤਾ, ਇਸ ਨੂੰ ਵੀ ਇਸੇ ਤਰ੍ਹਾਂ ਦੀ ਜਿਹੜੀ ਉਹ ਸਜ਼ਾ ਮਿਲਣੀ ਚਾਹੀਦੀ ਹੈ। ਅੱਜ ਤੱਕ ਬਹੁਤ ਸਾਰੀਆਂ ਖਬਰਾਂ ਕੀਤੀਆਂ, ਕਦੇ ਵੀ ਮਨ ਇੰਨਾ ਉਦਾਸ ਨਹੀਂ ਹੋਇਆ, ਕਦੇ ਅੱਖਾਂ 'ਚ ਹੰਝੂ ਨਹੀਂ ਆਏ, ਪਰੰਤੂ ਇਹ ਪਹਿਲਾ ਮਾਮਲਾ ਜਦੋਂ ਇਸ ਤਰ੍ਹਾਂ ਦੇ ਮਾਪਿਆਂ ਦੇ ਹਾਲਾਤ ਇੰਨੇ ਕੁ ਜ਼ਿਆਦਾ ਵਿਚਾਰਿਆਂ ਦੇ ਉਹ ਸੀਗੇ ਰੋ ਰੋ ਕੇ ਕਿ ਅਸੀਂ ਉਹਨੂੰ ਬਿਆਨ ਨਹੀਂ ਕਰ ਸਕਦੇ ਮਾਪਿਓ ਦਾ ਕਿਆ ਹਾਲ ਸੀਗਾ। ਸਰਕਾਰ ਨੂੰ ਚਾਹੀਦਾ ਕਿ ਇਹਨਾਂ ਨੂੰ ਸਖਤ ਤੋਂ ਸਖਤ ਇਸ ਜ਼ਾਲਮ ਨੂੰ ਜਿਹੜਾ ਲੋਕਾਂ ਦੇ ਹਵਾਲੇ ਕਰਨ, ਇਹਨਾਂ ਨੂੰ ਉਸ ਤਰ੍ਹਾਂ ਦੀ ਸਜ਼ਾ ਦਿੱਤੀ ਜਾਵੇ ਜਿੱਦਾਂ ਦਾ ਇਹਨੇ ਬੱਚੇ ਦੇ ਨਾਲ ਇਹ ਘਟੀਆ ਕੰਮ ਕੀਤਾ। ਹੁਣ ਵੀ ਜਿਹੜੇ ਮੌਕੇ ਤੇ ਐਸਐਸਪੀ ਹੁਸ਼ਿਆਰਪੁਰ ਪਹੁੰਚੇ ਹੋਏ ਨੇ ਜਾਂ ਹੋਰ ਜਿਹੜੇ ਅਧਿਕਾਰੀ ਜਿਹੜੇ ਪਹੁੰਚੇ ਹੋਏ ਨੇ, ਤਾਂ ਉਹਨਾਂ ਵੱਲੋਂ ਜਾਂਚ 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 ਤਾਂ ਕੀਤੀ ਜਾ ਰਹੀ ਹੈ, ਪੁਲਿਸ ਵੀ ਲਗਾਤਾਰ ਕੰਮ ਕਰ ਰਹੀ ਸੀ, ਪਰੰਤੂ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਉਮੀਦ ਨਹੀਂ ਸੀ ਕਿ ਇੰਨੀ ਮਾੜੀ ਅਤੇ ਮੰਦ- ਮੰਦਭਾਗੀ ਖਬਰ ਹੈ ਜਿਹੜੀ ਉਹ ਸਾਹਮਣੇ ਆਵੇਗੀ। ਬਹੁਤ ਜ਼ਿਆਦਾ ਮਨ ਉਦਾਸ ਹੈ। ਜਿੰਨੇ ਵੀ ਵਿਅਕਤੀ ਇੱਥੇ ਖੜੇ ਨੇ, ਸਾਰਿਆਂ ਵੱਲੋਂ ਇੱਕੋ ਇੱਕ ਮੰਗ ਕੀਤੀ ਜਾ ਰਹੀ ਹੈ ਕਿ ਉਸ ਕਾਤਲ ਨੂੰ ਜਿਹੜਾ ਸਖਤ ਤੋਂ ਸਖਤ ਜਿਹੜੀ ਉਹ ਸਜ਼ਾ ਦਿੱਤੀ ਜਾਵੇ, ਲੋਕਾਂ ਦੇ ਜਿਹੜਾ ਹਵਾਲੇ ਕੀਤੇ ਜਾਵੇ, ਤਾਂ ਜੋ ਉਸ ਨੂੰ ਵੀ ਉੱਦਾਂ ਦੀ ਸਜ਼ਾ ਦਿੱਤੀ ਜਾਵੇ ਜੋ ਬੱਚੇ ਬੱਚੇ ਨਾਲ ਉਸਨੇ ਉਹ ਘਟੀਆ ਹਰਕਤ ਕੀਤੀ ਹੈ। ਇੰਨਾ ਕੁ ਜ਼ਿਆਦਾ ਮਨ ਉਦਾਸ ਹੈ, ਦੁਖੀ ਹੈ। ਯਾਰ ਭਾਜੀ, ਇਸ ਤਰ੍ਹਾਂ ਦੇ ਕਮੈਂਟਾਂ ਤੋਂ ਪਰਹੇਜ਼ ਕਰੋ ਕਿ ਘਰ ਦਾ ਨਾਲ ਕੋਈ ਰਲਿਆ ਹੋਵੇਗਾ। ਘਰ ਯਾਰ ਕੋਈ ਚਾਹੁੰਦਾ ਆਪਣੇ ਬੱਚੇ ਨੂੰ ਮਾਰਨਾ? ਕਿਸ ਤਰ੍ਹਾਂ ਦੀਆਂ ਬੇਤੁਕੀਆਂ ਗੱਲਾਂ ਨਾ ਕਰਿਆ ਕਰੋ। ਰਾਤ ਵੀ ਤੁਸੀਂ ਇਸ ਤਰ੍ਹਾਂ ਦੇ ਕਮੈਂਟ ਕਈ ਲੋਕ ਕਰ ਰਹੇ ਸੀਗੇ। ਬਹੁਤ ਮਾੜੀ ਖਬਰ, ਮਨ ਬਹੁਤ ਉਦਾਸ ਹੈ ਕਿ ਜਿਹੜੀ ਆਪਾਂ ਲਗਾਤਾਰ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਸੀਗੇ ਕਿ ਇੱਕ ਪੰਜ ਸਾਲ ਦਾ ਬੱਚਾ ਜਿਹੜਾ ਨਿਊ ਦੀਪਨਗਰ ਤੋਂ ਕਿਡਨੈਪ ਹੋਇਆ, ਤਾਂ ਉਸ ਦੀ ਹੁਣ ਲਾਸ਼ ਮਿਲੀ ਹੈ। ਮ੍ਰਿਤਕ ਅਵਸਥਾ ਦੇ ਵਿੱਚ ਉਹ ਬੱਚਾ ਮਿਲਿਆ ਹੁਸ਼ਿਆਰਪੁਰ ਅ, ਰਹੀਮਪੁਰ ਸ਼ਮਸ਼ਾਨ ਘਾਟ ਬਾਹਰਲੀ। ਅਸੀਂ ਤਸਵੀਰਾਂ ਤੁਹਾਡੇ ਨਾਲ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਹੁਤ ਜ਼ਿਆਦਾ ਮਨ ਉਦਾਸ ਹੈ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ ਤੇ ਲੋਕਾਂ ਵੱਲੋਂ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਉਸ ਕਾਤਲ ਨੂੰ ਵੀ ਉਹੀ ਬਣਦੀ ਜਿਹੜੀ ਉਹ ਸਜ਼ਾ ਦਿੱਤੀ ਜਾਵੇ ਜੋ ਉਸਨੇ ਉਹ ਬੱਚੇ ਦੇ ਨਾਲ ਰਵੱਈਆ ਕੀਤਾ ਹੈ। ਸੋ ਦੋਸਤੋ, ਤੁਸੀਂ ਵੀ ਆਵਾਜ਼ ਬੁਲੰਦ ਕਰੋ, ਸਰਕਾਰ ਤੱਕ, ਪ੍ਰਸ਼ਾਸਨ ਤੱਕ ਅਸੀਂ ਆਵਾਜ਼ ਪਹੁੰਚਾਈਏ ਕਿ ਇਸ ਜਿਸ ਨੇ ਇਹ ਘਟੀਆ ਕੰਮ ਕੀਤਾ, ਇਸ ਨੂੰ ਵੀ ਇਸੇ ਤਰ੍ਹਾਂ ਦੀ ਜਿਹੜੀ ਉਹ ਸਜ਼ਾ ਮਿਲਣੀ ਚਾਹੀਦੀ ਹੈ। ਅੱਜ ਤੱਕ ਬਹੁਤ ਸਾਰੀਆਂ ਖਬਰਾਂ ਕੀਤੀਆਂ, ਕਦੇ ਵੀ ਮਨ ਇੰਨਾ ਉਦਾਸ ਨਹੀਂ ਹੋਇਆ, ਕਦੇ ਅੱਖਾਂ 'ਚ ਹੰਝੂ ਨਹੀਂ ਆਏ, ਪਰੰਤੂ ਇਹ ਪਹਿਲਾ ਮਾਮਲਾ ਜਦੋਂ ਇਸ ਤਰ੍ਹਾਂ ਦੇ ਮਾਪਿਆਂ ਦੇ ਹਾਲਾਤ ਇੰਨੇ ਕੁ ਜ਼ਿਆਦਾ ਵਿਚਾਰਿਆਂ ਦੇ ਉਹ ਸੀਗੇ ਰੋ ਰੋ ਕੇ ਕਿ ਅਸੀਂ ਉਹਨੂੰ ਬਿਆਨ ਨਹੀਂ ਕਰ ਸਕਦੇ ਮਾਪਿਓ ਦਾ ਕਿਆ ਹਾਲ ਸੀਗਾ। ਸਰਕਾਰ ਨੂੰ ਚਾਹੀਦਾ ਕਿ ਇਹਨਾਂ ਨੂੰ ਸਖਤ ਤੋਂ ਸਖਤ ਇਸ ਜ਼ਾਲਮ ਨੂੰ ਜਿਹੜਾ ਲੋਕਾਂ ਦੇ ਹਵਾਲੇ ਕਰਨ, ਇਹਨਾਂ ਨੂੰ ਉਸ ਤਰ੍ਹਾਂ ਦੀ ਸਜ਼ਾ ਦਿੱਤੀ ਜਾਵੇ ਜਿੱਦਾਂ ਦਾ ਇਹਨੇ ਬੱਚੇ ਦੇ ਨਾਲ ਇਹ ਘਟੀਆ ਕੰਮ ਕੀਤਾ।
ਹੁਣ ਵੀ ਜਿਹੜੇ ਮੌਕੇ ਤੇ ਐਸਐਸਪੀ ਹੁਸ਼ਿਆਰਪੁਰ ਪਹੁੰਚੇ ਹੋਏ ਨੇ ਜਾਂ ਹੋਰ ਜਿਹੜੇ ਅਧਿਕਾਰੀ ਜਿਹੜੇ ਪਹੁੰਚੇ ਹੋਏ ਨੇ, ਤਾਂ ਉਹਨਾਂ ਵੱਲੋਂ ਜਾਂਚ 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 ਤਾਂ ਕੀਤੀ ਜਾ ਰਹੀ ਹੈ, ਪੁਲਿਸ ਵੀ ਲਗਾਤਾਰ ਕੰਮ ਕਰ ਰਹੀ ਸੀ, ਪਰੰਤੂ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਉਮੀਦ ਨਹੀਂ ਸੀ ਕਿ ਇੰਨੀ ਮਾੜੀ ਅਤੇ ਮੰਦ- ਮੰਦਭਾਗੀ ਖਬਰ ਹੈ ਜਿਹੜੀ ਉਹ ਸਾਹਮਣੇ ਆਵੇਗੀ। ਬਹੁਤ ਜ਼ਿਆਦਾ ਮਨ ਉਦਾਸ ਹੈ। ਜਿੰਨੇ ਵੀ ਵਿਅਕਤੀ ਇੱਥੇ ਖੜੇ ਨੇ, ਸਾਰਿਆਂ ਵੱਲੋਂ ਇੱਕੋ ਇੱਕ ਮੰਗ ਕੀਤੀ ਜਾ ਰਹੀ ਹੈ ਕਿ ਉਸ ਕਾਤਲ ਨੂੰ ਜਿਹੜਾ ਸਖਤ ਤੋਂ ਸਖਤ ਜਿਹੜੀ ਉਹ ਸਜ਼ਾ ਦਿੱਤੀ ਜਾਵੇ, ਲੋਕਾਂ ਦੇ ਜਿਹੜਾ ਹਵਾਲੇ ਕੀਤੇ ਜਾਵੇ, ਤਾਂ ਜੋ ਉਸ ਨੂੰ ਵੀ ਉੱਦਾਂ ਦੀ ਸਜ਼ਾ ਦਿੱਤੀ ਜਾਵੇ ਜੋ ਬੱਚੇ ਬੱਚੇ ਨਾਲ ਉਸਨੇ ਉਹ ਘਟੀਆ ਹਰਕਤ ਕੀਤੀ ਹੈ। ਇੰਨਾ ਕੁ ਜ਼ਿਆਦਾ ਮਨ ਉਦਾਸ ਹੈ, ਦੁਖੀ ਹੈ। ਯਾਰ ਭਾਜੀ, ਇਸ ਤਰ੍ਹਾਂ ਦੇ ਕਮੈਂਟਾਂ ਤੋਂ ਪਰਹੇਜ਼ ਕਰੋ ਕਿ ਘਰ ਦਾ ਨਾਲ ਕੋਈ ਰਲਿਆ ਹੋਵੇਗਾ। ਘਰ ਯਾਰ ਕੋਈ ਚਾਹੁੰਦਾ ਆਪਣੇ ਬੱਚੇ ਨੂੰ ਮਾਰਨਾ? ਕਿਸ ਤਰ੍ਹਾਂ ਦੀਆਂ ਬੇਤੁਕੀਆਂ ਗੱਲਾਂ ਨਾ ਕਰਿਆ ਕਰੋ। ਰਾਤ ਵੀ ਤੁਸੀਂ ਇਸ ਤਰ੍ਹਾਂ ਦੇ ਕਮੈਂਟ ਕਈ ਲੋਕ ਕਰ ਰਹੇ ਸੀਗੇ।